ਕਿਵੇਂ ਦੇ ਲੱਗੇ ਗਾਰਲਿਕ ਬਰੈੱਡ?
ਚੰਗੇ।
ਚੰਗੇ, ਟੇਸਟੀ?
ਹਾਂਜੀ।
ਬਹੁਤ ਜ਼ਿਆਦਾ ਜਾਂ ਥੋੜੇ?
ਬਹੁਤ ਜ਼ਿਆਦਾ।
ਚਲੋ ਖਾਓ ਫਿਰ। ਹੋਰ ਚਾਹੀਦੇ ਆ?
ਹਾਂ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਗਾਰਲਿਕ ਬਰੈੱਡ। ਤੇ ਗਾਰਲਿਕ ਬਰੈੱਡ ਲਈ ਆਪਾਂ ਲਏ ਆ ਬ੍ਰੈਡ, ਮੋਜਰੇਲਾ ਤੇ garlic mayonnaise, veg garlic mayonnaise ਲਈ ਆ, ਤੇ ਆਪਾਂ ਇਹ ਦੇਸੀ ਘਿਓ ਲਿਆ। ਤੇ ਇਹ ਤਿੰਨ ਚਾਰ ਚੀਜ਼ਾਂ ਨਾਲ ਆਪਾਂ ਬਣਾਵਾਂਗੇ, ਕਿਉਂਕਿ ਵੈਸੇ ਬੱਚੇ ਗਾਰਲਿਕ ਬਰੈੱਡ ਜ਼ਿਆਦਾ ਖਾਂਦੇ ਆ, ਤਾਂ ਉਹ ਬਾਹਰ ਵਾਲਾ ਇੰਨਾ ਹੈਲਦੀ ਨਹੀਂ ਹੁੰਦਾ। ਤਾਂ ਸੋਚਿਆ ਚਲੋ ਅੱਜ ਆਪਾਂ ਬੱਚਿਆਂ ਨੂੰ ਘਰ ਹੀ ਬਣਾ ਕੇ ਦੇ ਦਿੰਦੇ ਆ ਤੇ ਦੇਖਦੇ ਆ ਟਰਾਈ ਕਰਕੇ ਕਿ ਘਰ ਵਿੱਚ ਗਾਰਲਿਕ ਬਰੈੱਡ ਕਿਵੇਂ ਦੇ ਬਣਦੇ ਆ, ਟੇਸਟ ਕਿੱਦਾਂ ਦਾ ਉਹਨਾਂ ਦਾ ਹੁੰਦਾ। ਤੇ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਇਹਦੇ 'ਚ ਨੀਚੇ ਦੇਸੀ ਘਿਓ ਲਗਾ ਦਾਂਗੇ, ਕਿਉਂਕਿ ਬੱਚਿਆਂ ਨੇ ਖਾਣੇ ਆ। ਤਾਂ ਵੈਸੇ ਤਾਂ ਬੱਚੇ ਅੱਜ ਕੱਲ੍ਹ ਦੁੱਧ ਘਿਓ ਬਹੁਤ ਘੱਟ ਖਾਂਦੇ ਆ, ਤਾਂ ਫਿਰ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਹੀ ਲਗਾ ਕੇ ਦੇ ਦਈਏ ਤੇ ਬੱਚੇ ਖਾ ਲੈਂਦੇ ਆ। ਕਿਉਂਕਿ ਅਗਰ ਵੱਡਿਆਂ ਨੇ ਖਾਣੇ ਆ ਤਾਂ ਫਿਰ ਤਾਂ ਦੇਸੀ ਘਿਓ ਆਪਾਂ ਘੱਟ ਯੂਜ਼ ਕਰ ਸਕਦੇ ਹਾਂ, ਬਟ ਬੱਚਿਆਂ ਲਈ ਕਰ ਸਕਦੇ ਹਾਂ। ਇਹਦੇ ਤੇ ਆਪਾਂ ਇਦਾਂ ਹੀ ਮਾਇਓਨੀ ਲਗਾ ਦਾਂਗੇ। ਮਾਇਓਨੀ ਤੋਂ ਬਾਅਦ ਇਹਦੇ ਵਿੱਚ ਆਪਾਂ ਜਿੱਦਾਂ ਕਾਲੀ ਮਿਰਚ ਔਰ ਨਮਕ ਪਾ ਦਾਂਗੇ। ਲਾਲ ਮਿਰਚ ਆਪਾਂ ਇਹਦੇ 'ਚ ਨਹੀਂ ਪਾਵਾਂਗੇ। ਉੱਪਰ ਆਪਾਂ ਇਹਦੇ ਪਾ ਦਾਂਗੇ ਮੋਜਰੇਲਾ। ਮੋਜਰੇਲਾ ਆਪਾਂ ਜ਼ਿਆਦਾ ਨਹੀਂ ਐਡ ਕਰਾਂਗੇ, ਥੋੜਾ ਥੋੜਾ ਐਡ ਕਰਾਂਗੇ। ਤੇ ਬੱਚੇ ਵੀ ਲੱਗਦਾ ਅੱਜ ਆ ਹੀ ਗਏ ਆ। ਚਲੋ ਦੋ ਬ੍ਰੈਡ ਆਪਾਂ ਹੁਣ ਇਹਦੇ ਉੱਪਰ ਰੱਖ ਦੇਵਾਂਗੇ। ਇਹਨਾਂ ਦੇ ਉੱਪਰ ਵੀ ਆਪਾਂ ਹਲਕਾ ਹਲਕਾ ਜਿਹਾ ਜਿਹੜਾ ਦੇਸੀ ਘਿਓ ਆ ਰੱਖ ਦਾਂਗੇ, ਤੇ ਉਹ ਆਪਣੇ ਆਪ ਹੀ ਮੈਲਟ ਹੋ ਕੇ ਤੇ ਸਾਰੇ ਬ੍ਰੈਡ ਦੇ ਵਿੱਚ ਲੱਗ ਜੂਗਾ। ਦੇਖੋ, ਇਹ ਦੇਖੋ, ਇਹ ਬ੍ਰੈਡ ਲੱਗ ਗਿਆ। ਆਪਾਂ ਇਹ ਹੁਣ ਜੀ ਬੰਦ ਕਰਤਾ, ਤੇ ਜਦੋਂ ਇਹ ਬਣ ਜਾਂਦੇ ਆ ਤੇ ਆਪਾਂ ਤੁਹਾਨੂੰ ਬਣਾ ਕੇ ਫਿਰ ਦਿਖਾਉਂਦੇ ਆ ਕਿ ਗਾਰਲਿਕ ਬਰੈੱਡ ਘਰ ਦੇ ਵਿੱਚ ਕਿਵੇਂ ਦੇ ਬਣੇ ਆ, ਤੇ ਫਿਰ ਆਪਾਂ ਖਾ ਕੇ ਟੇਸਟ ਵੀ ਦੱਸਾਂਗੇ ਇਹਨਾਂ ਦਾ ਟੇਸਟ ਕਿਵੇਂ ਦਾ ਬਣਿਆ। ਤੇ ਚਲੋ ਜੀ, ਫਿਰ ਆਪਾਂ ਤੁਹਾਨੂੰ ਇਹ ਬਣਾ ਕੇ ਹੀ ਦਿਖਾਉਂਦੇ ਆ ਹੁਣ।
ਤੇ ਇਹ ਜੀ ਹੁਣ ਆਪਣੇ ਬਣ ਕੇ ਰੈਡੀ ਹੋ ਗਿਆ ਤੇ ਆਪਾਂ ਦੇਖਦੇ ਆ ਕੱਢ ਕੇ ਕਿੱਦਾਂ ਦੇ ਬਣੇ ਆ, ਕਿਉਂਕਿ ਬੱਚੇ ਥੋੜੇ ਜਿਹੇ ਨਾ ਕ੍ਰਿਸਪੀ ਖਾਂਦੇ ਆ ਤੇ ਇਸ ਕਰਕੇ ਆਪਾਂ ਇਹਨਾਂ ਨੂੰ ਥੋੜਾ ਜ਼ਿਆਦਾ ਟਾਈਮ ਲਗਵਾਇਆ। ਅਗਰ ਜੇ ਤੁਸੀਂ ਘੱਟ ਕ੍ਰਿਸਪੀ ਖਾਣਾ ਤੇ ਇਹਨਾਂ ਨੂੰ ਤੁਸੀਂ ਥੋੜੇ ਟਾਈਮ 'ਚ ਬਾਹਰ ਕੱਢ ਸਕਦੇ ਹੋ। ਤੇ ਆਪਾਂ ਇਦਾਂ ਥੋੜੇ ਜਿਹੇ ਜਿਹੜੇ ਆ ਕ੍ਰਿਸਪੀ ਕਰੇ ਆ, ਇਹ ਦੇਖੋ ਦੋਨੋਂ ਸਾਈਡ ਤੋਂ। ਹੁਣ ਆਪਾਂ ਇਹ ਜਿਹੜੇ ਆ ਕੱਟ ਕੇ ਤੇ ਬੱਚਿਆਂ ਨੂੰ ਸਰਵ ਕਰ ਦਿੰਨੇ ਆ। ਇਹਨਾਂ ਨੂੰ ਆਪਾਂ ਸਲਾਈਸ ਦੇ ਵਿੱਚ ਕੱਟ ਦਿੰਦੇ ਆ। ਇਹ ਦੇਖੋ, ਆਪਾਂ ਇਦਾਂ ਇਹਦੇ ਜਿਹੜੇ ਸਲਾਈਸ ਆ ਉਹ ਕੱਟ ਲਏ। ਇਹਨੂੰ ਆਪਾਂ ਟ੍ਰਾਇੰਗਲ ਸ਼ੇਪ 'ਚ ਕੱਟ ਦਿੰਨੇ। ਇਹ ਤੁਹਾਡੀ ਵੀ ਜਿੱਦਾਂ ਬੱਚੇ ਖਾਣੇ ਪਸੰਦ ਕਰਦੇ ਆ, ਉਦਾਂ ਹੀ ਤੁਸੀਂ ਇਹਨੂੰ ਕਟਿੰਗ ਕਰ ਸਕਦੇ ਹੋ। ਤੇ ਚਲੋ ਜੀ, ਇਹ ਆਪਣੇ ਗਾਰਲਿਕ ਬ੍ਰੈਡ ਬਣ ਕੇ ਰੈਡੀ ਹੋ ਗਿਆ। ਬੱਚਿਆਂ ਨੇ ਸੌਸ ਨਾਲ, ਜਿਹਦੇ ਨਾਲ ਵੀ ਖਾਣਾ, ਤਾਂ ਤੁਸੀਂ ਸਰਵ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਹੈ, ਕਮੈਂਟ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਕਿ ਤੁਸੀਂ ਸਾਰੇ ਜਣੇ ਗਾਰਲਿਕ ਬ੍ਰੈਡ ਕਿਵੇਂ ਬਣਾਉਂਦੇ ਆ। ਤੇ ਮੈਂ ਤਾਂ ਇੱਦਾਂ ਇੱਕ ਸਿੰਪਲ ਜਿਹੇ ਵੇ ਨਾਲ ਬਣਾਉਂਦੀ ਆ। ਇਹਦੇ 'ਚ ਤੁਸੀਂ ਵੈਜੀਟੇਬਲ ਵੀ ਐਡ ਕਰ ਸਕਦੇ ਹੋ, ਅਗਰ ਤੁਹਾਡੇ ਬੱਚੇ ਵੈਜੀਟੇਬਲ ਖਾ ਲੈਂਦੇ ਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਤੇ ਇਹ ਬਣਾਉਣ 'ਚ ਵੀ ਆਪਾਂ ਨੂੰ ਸਿਰਫ ਤਿੰਨ ਕੁ ਮਿੰਟ ਲੱਗੇ ਆ। ਤੇ ਸਾਰੇ ਜਣੇ ਜ਼ਰੂਰ ਟਰਾਈ ਕਰਿਓ ਤੇ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।